ਇਨੇ ਸਟੱਡੀ ਕਰਨ ਤੋਂ ਬਾਅਦ ਵੀ ਸਰਦਾਈ ਵੇਚ ਰਿਓ ਕਦੇ ਸੋਚੇ ਨਹੀਂ ਮਾਈਂਡ ਦੇ ਵਿੱਚ ਆਏ ਨਹੀਂ ਕੋਈ ਜੌਬ ਕਰ ਲਈਏ ਜਾਂ ਫਿਰ ਕਿਤੇ ਹੋਰ ਆਪਣਾ ਬਿਜ਼ਨਸ ਜਿਹੜਾ ਰਨ ਕਰ ਲਈਏ ਜਦੋਂ ਸ਼ੁਰੂ ਤੋਂ ਹੀ ਅਸੀਂ ਜਦੋਂ ਸੰਘਰਸ਼ ਕਰਨ ਲੱਗ ਜਾਨੇ ਆ ਤਾਂ ਫਿਰ ਸਾਨੂੰ ਆਪਣੀ ਜ਼ਿੰਦਗੀ ਸੰਘਰਸ਼ੀ ਲੱਗਦੀ ਹੈ ਜੀ ਬਿਲਕੁਲ ਫਿਰ ਉਹ ਕੰਮ ਚਾਹੇ ਕਿਸੇ ਆਫਿਸ 'ਚ ਹੋਵੇ ਜਾਂ ਕਿਤੇ ਸੜਕ 'ਤੇ ਬੈਠ ਕੇ ਹੋਵੇ ਫਰਕ ਦਾ ਕੋਈ ਪੈਂਦਾ ਨਹੀਂ ਫਿਰ ਜੀ ਸੜਕ 'ਤੇ ਬੈਠ ਕੇ ਅਸੀਂ ਚੰਗੀ ਜੀ ਦੇ ਰਹੇ ਆ ਤਾਂ ਉਹ ਸਭ ਤੋਂ ਵੱਡੀ ਗੱਲ ਹੈ ਜੀ ਲੋਕ ਸਾਡੇ ਕੋਲ ਆ ਰਹੇ ਨੇ ਚੰਗੀ ਚੀਜ਼ ਪੀਣ ਲਈ ਆ ਰਹੇ ਨੇ ਦੇਖੋ ਜਦੋਂ ਜੌਬਸ ਮਿਲਣੀਆਂ ਸੀਗੀਆਂ ਉਦੋਂ ਅਸੀਂ ਅਪਲਾਈ ਵੀ ਕਰਦੇ ਰਹੇ ਜੋ ਮਿਲੀਆਂ ਨਹੀਂ ਜੀ ਜੋ ਮਿਲੀਆਂ ਨਹੀਂ ਜੋ ਮਿਲੀਆਂ ਨਹੀਂ ਹੁਣ ਅਸੀਂ ਕੀ ਕਰੀਏ ਵੀ ਜੋ ਜ ਮਿਲੀਆਂ ਹੀ ਨਹੀਂ ਫਿਰ ਅਸੀਂ ਕੰਮ ਤਾਂ ਕਰਨਾ ਹੀ ਆ ਜੀ ਦੇਖੋ ਬੱਚੇ ਕੁਰਕਰੇ ਲੇਜ਼ ਖਾ ਰਹੇ ਨੇ ਹਨਾ ਤੁਸੀਂ ਦੇਖ ਨੋਟ ਕਰ ਰਹੇ ਹੋ ਕੈਮੀਕਲ ਪੀ ਰਹੇ ਨੇ ਤੁਸੀਂ ਸੋਚੋ ਕਿ ਬੱਚੇ ਉਹਨਾਂ ਦੀਆਂ ਸੇਤਾਂ ਦੇ ਕਿੰਨਾ ਮਾੜਾ ਅਸਰ ਹੋ ਰਿਹਾ ਜੀ ਦੇਖੋ ਅਸੀਂ ਇੱਕ ਉਹ ਚੀਜ਼ ਦੇ ਰਹੇ ਹਾਂ ਜਿਸ ਦੇ ਨਾਲ ਤੁਸੀਂ ਨੈਚੁਰਲ ਤਰੀਕੇ ਨਾਲ ਬੋਡੀ ਦੇ ਅੰਦਰੋਂ ਸਰਵਾਈਵ ਕਰਕੇ ਸਹੀ ਹੋ ਸਕਦੇ ਹੋ ਸਿਟੀ ਐਟਲਾਈਨਸ ਦੇਖ ਰਹੇ ਤਮਾਮ ਦਰਸ਼ਕਾ ਦਾ ਮੈਂ ਸਵਾਗਤ ਕਰਦੀ ਆ ਅੱਜ ਅਸੀਂ ਬੱਦੋਵਾਲ ਕੈਂਪਸ 1 ਕੋਲ ਖੜੇ ਆ ਜਿੱਥੇ ਕਿ ਸਾਡੇ ਨਾਲ ਇੱਕ ਨੌਜਵਾਨ ਜਿਹੜਾ ਮੌਜੂਦ ਨੇ ਜਿੰਦਾ ਦੀ ਜੇ ਆਪਾਂ ਗੱਲ ਕਰੀਏ ਸਟੱਡੀ ਦੀ ਸਟੱਡੀ ਉਹਨਾਂ ਨੇ ਪੋਸਟ ਗ੍ਰੈਜੂਏਟ ਕੀਤੀ ਹੋਈ ਹੈ ਲੇਕਿਨ ਸਰਦਾਈ ਜਿਹੜੇ ਵੇਚ ਰਹੇ ਤੇ ਸਾਰੀ ਗੱਲਬਾਤ ਕਰਦੇ ਤੇ ਜਾਣਦੇ ਕਿ ਸਰਦਾਈ ਵੇਚਣ ਦਾ ਕਾਰਨ ਕੀ ਹੈ ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਜੇ ਆਪਾਂ ਨੌਜਵਾਨਾਂ ਦੀ ਗੱਲ ਕਰੀਏ ਤੇ ਉਹਨਾਂ ਨੂੰ ਰੋਡ ਤੇ ਬਹਿ ਕੇ ਕੰਮ ਕਰਨਾ ਜਿਹੜਾ ਵਧੀਆ ਨਹੀਂ ਲੱਗਦਾ ਕਿਉਂਕਿ ਉਹਨਾਂ ਨੂੰ ਲੱਗਦਾ ਕਿ ਸਾਡੀ ਫੇਸ ਵੈਲਿਊ ਜਿਹੜੀ ਇੰਨੀ ਪੜਾਈ ਲਿਖਾਈ ਕਰਨ ਤੋਂ ਬਾਅਦ ਆਪਾਂ ਇੱਕ ਚੰਗੀ ਜਿਹੜੀ ਨੌਕਰੀ ਕਰੀਏ ਜਾਂ ਫਿਰ ਆਪਣੇ ਪੰਜਾਬ ਤੋਂ ਜਿਹੜਾ ਬਾਹਰ ਚਲੇ ਜਾਂਦੇ ਨੇ ਤਾਂ ਅੱਜ ਅਸੀਂ ਮੁੱਦੇ ਉੱਤੇ ਗੱਲ ਕਰਦੇ ਸਾਰੀ ਗੱਲਬਾਤ ਕਰਦੇ ਤੇ ਜਾਣਦੇ ਆ ਬਈ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਕਿੱలా ਚੱਲ ਰਿਹਾ ਬੀਰੇ ਬਹੁਤ ਵਧੀਆ ਜੀ ਚੜ੍ਹਦੀ ਕਲਾ ਜੀ ਬੀਰੇ ਸਭ ਤੋਂ ਪਹਿਲੀ ਗੱਲ ਇਹ ਦੱਸੋ ਸਟੱਡੀ ਜਿਹੜੀ ਆ ਕਿੱਥੇ ਤੱਕ ਕੀਤੀ ਹੋਈ ਹੈ ਦੇਖੋ ਜੀ ਮੈਂ ਸਭ ਤੋਂ ਪਹਿਲਾਂ ਬੀਏ ਆਨਰਸ ਸੀਗਾ ਜੀ ਜੀ ਉਸ ਤੋਂ ਬਾਅਦ ਜੁ ਮੈਂ ਪੋਸਟ ਗ੍ਰੈਜੂਏਟ ਪੀਜੀਡੀਸੀ ਦਾ ਡਿਪਲੋਮਾ ਆਫ ਕੰਪਿਊਟਰ ਕੋਰਸ ਕੀਤਾ ਜਿਹੜਾ ਹੁੰਦਾ ਨਾਲ ਉਹ ਉਹਦੇ ਨਾਲ ਮੈਂ ਕਦੇ ਇੰਨੀ ਸਟੱਡੀ ਕਰਨ ਤੋਂ ਬਾਅਦ ਵੀ ਸਰਦਾਈ ਵੇਚ ਰਿਹਾ ਕਦੇ ਸੋਚੇ ਨਹੀਂ ਮਾਈਂਡ ਦੇ ਵਿੱਚ ਆਏ ਨਹੀਂ ਕੋਈ ਜੌਬ ਕਰ ਲਈਏ ਜਾਂ ਫਿਰ ਕਿਤੇ ਹੋਰ ਆਪਣਾ ਬਿਜ਼ਨਸ ਜਿਹੜਾ ਰਨ ਕਰ ਲਈਏ ਨਹੀਂ ਦੇਖੋ ਇਦਾਂ ਦਾ ਮੈਨੂੰ ਕਦੇ ਫੀਲ ਨਹੀਂ ਹੋਇਆ ਜੀ ਕਦੇ ਵੀ ਕਿਉਂਕਿ ਦੇਖੋ ਜਦੋਂ ਸ਼ੁਰੂ ਤੋਂ ਹੀ ਅਸੀਂ ਜਦੋਂ ਸੰਘਰਸ਼ ਕਰਨ ਲੱਗ ਜਾਨੇ ਆ ਤਾਂ ਫਿਰ ਸਾਨੂੰ ਆਪਣੀ ਜ਼ਿੰਦਗੀ ਸੰਘਰਸ਼ੀ ਲੱਗਦੀ ਹੈ ਜੀ ਬਿਲਕੁਲ ਫਿਰ ਉਹ ਕੰਮ ਚਾਹੇ ਕਿਸੇ ਆਫਿਸ 'ਚ ਹੋਵੇ ਜਾਂ ਕਿਤੇ ਸੜਕ ਦੇ ਬੈੱਕੇ ਹੋਵੇ ਫਰਕ ਦਾ ਕੋਈ ਪੈਂਦਾ ਨਹੀਂ ਫਿਰ ਜੀ ਜੇ ਕਹੀ ਆਪਾਂ ਦੇਖਦੇ ਨੌਜਵਾਨਾਂ ਨੂੰ ਲੱਗਦਾ ਹੈ ਕਿ ਕਈ ਨੌਜਵਾਨਾਂ ਨੂੰ ਇਦਾਂ ਲੱਗਦਾ ਹੈ ਕਿ ਰੋਡ ਦੇ ਕਿਨਾਰੇ ਬੈ ਕੇ ਆਪਾਂ ਕੰਮ ਕਰ ਰਹੇ ਆ ਤਾਂ ਬਹੁਤ ਸਾਡੀ ਫੇਸ ਵੈਲਿਊ ਜਿਹੜੀ ਖਰਾਬ ਹੋ ਜਾਂਦੀ ਆਪਾਂ ਇਹਨੇ ਪੜੇ ਲਿਖੇ ਕਿ ਰੋਡ ਦੇ ਕਿਨਾਰੇ ਬੈ ਕੇ ਕੰਮ ਕਰਨਾ ਹੈ ਨਹੀਂ ਦੇਖੋ ਸੜਕ ਦੇ ਕਿਨਾਰੇ ਬੈ ਕੇ ਜ਼ਰੂਰੀ ਨਹੀਂ ਕਿ ਅਸੀਂ ਕੋਈ ਮਾੜੀ ਚੀਜ਼ ਦੇ ਰਹੇ ਆ ਸੜਕ ਦੇ ਬੈਠ ਕੇ ਅਸੀਂ ਚੰਗੀ ਜੀ ਦੇ ਰਹੇ ਆ ਤਾਂ ਉਹ ਸਭ ਤੋਂ ਵੱਡੀ ਗੱਲ ਹੈ ਜੀ ਲੋਕ ਸਾਡੇ ਕੋਲ ਆ ਰਹੇ ਨੇ ਚੰਗੀ ਚੀਜ਼ ਪੀਣ ਲਈ ਆ ਰਹੇ ਨੇ ਸੋ ਮੈਂ ਕੋਈ ਇਹ ਦੇਖੋ ਹਰ ਇੱਕ ਦੀ ਸੋਚ ਲੱਗ ਲੱਗਾ ਹੈ ਜੀ ਹੁਣ ਕੋਈ ਹਰ ਇੱਕ ਬੰਦਾ ਇਨਸਾਨ ਪੜਦਾ ਆ ਉਹ ਇਹੀ ਸੋਚਦਾ ਕਿ ਮੈਂ ਕੋਈ ਚੰਗਾ ਅਫਸਰ ਬਣਾ ਜਾਂ ਕੁਝ ਬਣਾ ਬਿਲਕੁਲ ਨੋ ਡਾਊਟ ਦੇਖੋ ਜਦੋਂ ਜ਼ਿੰਦਗੀ ਦਾ ਥੋੜਾ ਟਾਈਮ ਹੁੰਦਾ ਆ ਉਹ ਟਾਈਮ ਜੇ ਨਿਕਲ ਗਿਆ ਤਾਂ ਸਮਝ ਲਓ ਕਿ ਤੁਸੀਂ ਜਦੋਂ ਟਾਈਮ ਹੀ ਨਿਕਲ ਗਿਆ ਫਿਰ ਉਸ ਤੋਂ ਬਾਅਦ ਜੋ ਅਸੀਂ ਕੀ ਕਰ ਸਕਦੇ ਹਾਂ ਹੁਣ ਦੇਖੋ ਜਦੋਂ ਜੋਬਸ ਮਿਲਣੀਆਂ ਸੀਗੀਆਂ ਉਦੋਂ ਅਸੀਂ ਅਪਲਾਈ ਵੀ ਕਰਦੇ ਰਹੇ ਜੋ ਮਿਲੀਆਂ ਨਹੀਂ ਜੀ ਜੋ ਮਿਲੀਆਂ ਨਹੀਂ ਜੋ ਮਿਲੀਆਂ ਨਹੀਂ ਹੁਣ ਅਸੀਂ ਕੀ ਕਰੀਏ ਵੀ ਜੋ ਮਿਲੀਆਂ ਹੀ ਨਹੀਂ ਫਿਰ ਅਸੀਂ ਕੰਮ ਤਾਂ ਕਰਨਾ ਹੀ ਆ ਜੀ ਜੀ ਫਿਰ ਕਿਉਂ ਨਾ ਕੋਈ ਐਸੀ ਦੇਖੋ ਅੱਜ ਕੱਲ ਦਾ ਜਿਹੜਾ ਸਮਾਂ ਆ ਲੋਕ ਚੰਗੀ ਚੀਜ਼ ਲੱਭਦੇ ਨੇ ਬਿਲਕੁਲ ਸੋ ਮੇਰਾ ਪਹਿਲੇ ਦਿਨ ਤੋਂ ਹੀ ਇਹੀ ਮੁੱਦਾ ਸੀ ਕਿ ਚੰਗੀ ਚੀਜ਼ ਅਸੀਂ ਦੇਣੀ ਆ ਹੂੰ ਉਹਦੇ ਵਾਸਤੇ ਕੋਈ ਲੋਕਾਂ ਨੂੰ ਸਿਹਤ ਦੇਣ ਲਈ ਇਹੀ ਇੱਕ ਚੀਜ਼ ਦੇਖੀ ਕਿ ਜਿਹੜੀ ਜਿਸ ਤੋਂ ਇਲਾਵਾ ਕੋਈ ਪੁਜਤਰ ਚੀਜ਼ ਹੈ ਨਹੀਂਗੀ ਜੀ ਹੂੰ ਸੋ ਮੈਂ ਫਿਰ ਇਹੀ ਸੋਚਿਆ ਵੀ ਵੀ ਇਹ ਇੱਕ ਐਸੀ ਚੀਜ਼ ਆ ਜਿਹਦੇ ਨਾਲ ਲੋਕਾਂ ਦੀਆਂ ਬਿਮਾਰੀਆਂ ਲੋਕਾਂ ਦੇ ਬੱਚੇ ਨਸ਼ਿਆਂ ਤੋਂ ਦੂਰ ਹੋਣਗੇ ਫਿਰ ਦੂਸਰਾ ਆਉਣ ਵਾਲੀ ਜਿਹੜੀ ਨੌਜਵਾਨ ਨਿਊ ਪੀੜੀ ਹੈ ਸਾਡੀ ਉਹਨੂੰ ਤਾਂ ਇਸ ਬਾਰੇ ਪਤਾ ਹੀ ਨਹੀਂ ਸੀਗਾ ਕਿ ਇਹ ਕੀ ਚੀਜ਼ ਹੈ ਜੀ ਕਿਉਂਕਿ ਦੇਖੋ ਪਹਿਲਾਂ ਸਮਿਆਂ ਵਿੱਚ ਕੀ ਹੁੰਦਾ ਸੀਗਾ ਬਜ਼ੁਰਗ ਸਾਡੇ ਘਰਾਂ ਦੇ ਜਿਹੜੇ ਹੁੰਦੇ ਸੀ ਉਹ ਬਜ਼ੁਰਗ ਜਿਹੜੇ ਸਾਡੇ ਘਰਾਂ ਦੇ ਹੁੰਦੇ ਸੀਗੇ ਉਹ ਕੀ ਹੁੰਦੇ ਸੀ ਇਹ ਕਰਕੇ ਸਾਨੂੰ ਬੱਚਿਆਂ ਨੂੰ ਪਿਉਂਦੇ ਹੁੰਦੇ ਸੀਗੇ ਜੀ ਪਰ ਅੱਜ ਕੱਲ ਤੁਸੀਂ ਦੇਖੋ ਨਾ ਤਾਂ ਕਿਸੇ ਕੋਲ ਇੰਨਾ ਟਾਈਮ ਹੈਗਾ ਆ ਕਿ ਉਹ ਇਹ ਚੀਜ਼ ਨੂੰ ਮਤਲਬ ਅੱਗੇ ਬੱਚਿਆਂ ਨੂੰ ਬਣਾ ਕੇ ਦੇਣ ਦੇਖੋ ਬੱਚੇ ਕੁਰਕਰੇ ਲੇਜ਼ ਖਾ ਰਹੇ ਨੇ ਹਨਾ ਤੁਸੀਂ ਦੇਖ ਨੋਟ ਕਰ ਰਹੇ ਹੋ ਕੈਮੀਕਲ ਪੀ ਰਹੇ ਨੇ ਤੁਸੀਂ ਸੋਚੋ ਕਿ ਬੱਚੇ ਉਹਨਾਂ ਦੀਆਂ ਸੇਤਾਂ ਤੇ ਕਿੰਨਾ ਮਾੜਾ ਅਸਰ ਹੋ ਰਿਹਾ ਹੈ ਜੀ ਠੀਕ ਹੈ ਜੀ ਅੱਜ ਕੱਲ ਫਿਰ ਦੇਖੋ ਦੂਸਰੀ ਜਗ੍ਹਾ ਤੁਸੀਂ ਨੋਟ ਕਰੋ ਲੁੱਟਣ ਵਾਲੇ ਲੋਕ ਵੀ ਤਿਆਰੀ ਬੈਠੇ ਨੇ ਜਿੱਦਾਂ ਡਾਕਟਰ ਮੈਂ ਸਾਰਿਆਂ ਨੂੰ ਨਹੀਂ ਕਹਿੰਦਾ ਮੈਂ ਉਹਨਾਂ ਨੂੰ ਕਹਿੰਦਾ ਜਿਹੜੇ ਲੋਕਾਂ ਨੂੰ ਫੇਕ ਬਣਾ ਕੇ ਮਤਲਬ ਤੁਸੀਂ ਦੇਖੋਗੇ ਦਵਾਈਆਂ ਦੇ ਨਾਂ ਤੇ ਲੁੱਟ ਰਹੇ ਨੇ ਲੱਖਾਂ ਮਾਰਾਂ ਦੀ ਲੁੱਟਮਾਰ ਕਰ ਰਹੇ ਨੇ ਕਿਉਂ ਨਾ ਪਹਿਲਾਂ ਹੀ ਤੁਸੀਂ ਬੱਚਿਆਂ ਨੂੰ ਸਾਡੇ ਜਨਰੇਸ਼ਨ ਨੂੰ ਚੰਗੀ ਚੀਜ਼ ਦੇ ਦਿਓ ਕਿ ਉਹ ਇੰਨਾਂ ਚੀਜ਼ਾਂ ਵੱਲ ਨਾ ਜਾਣ ਬਿਲਕੁਲ ਠੀਕ ਹੈ ਜੀ ਕੋਈ ਸੋਨਾ ਜਾਂਦੀ ਲੱਭਦਾ ਫਿਰਦਾ ਜਾਂ ਕੋਈ ਕੋਸ਼ ਲੱਭਦਾ ਫਿਰਦਾ ਜੀ ਕੋਈ ਕੋਸ਼ ਲੱਭਦਾ ਫਿਰਦਾ ਜਾਂ ਦੇਖੋ ਅਸੀਂ ਇੱਕ ਉਹ ਚੀਜ਼ ਦੇ ਰਹੇ ਹਾਂ ਜਿਸ ਦੇ ਨਾਲ ਤੁਸੀਂ ਨੈਚੁਰਲ ਤਰੀਕੇ ਨਾਲ ਬੋਡੀ ਦੇ ਅੰਦਰੋਂ ਸਰਵਾਈਵ ਕਰਕੇ ਸਹੀ ਹੋ ਸਕਦੇ ਹੋ ਠੀਕ ਹੈ ਜੀ ਇਸ ਤੋਂ ਹੁਣ ਤੁਸੀਂ ਇਹ ਸੋਚੋ ਵੀ ਸੋਚ ਸਕਦੇ ਹੋ ਵੀ ਜਿੱਦਾਂ ਹੁਣ ਲੱਖਾਂ ਦੀ ਕਈ ਲੋਕ ਤਾਂ ਐਸੇ ਨੇ ਇੱਕ ਹੁੰਦੇ ਬਿਮਾਰੀ ਕੋਈ ਹੁੰਦੀ ਨਹੀਂ ਉਹ ਲੱਖਾਂ ਦੀਆਂ ਦਵਾਈਆਂ ਖਾ ਜਾਂਦੇ ਨੇ ਤੇ ਅਸੀਂ ਤਾਂ ਫੇਰ ਇੱਕ ਇੱਕ ਚੰਗੀ ਚੀਜ਼ ਦੇ ਰਹੇ ਹਾਂ 70 ਆਪਣਾ 60 ਦਾ ਗਲਾਸ ਹੈ ਛੋਟਾ ਵੱਡਾ 90 ਦਾ ਆ ਉਹਦੇ ਵਿੱਚ ਵੀ ਅਸੀਂ ਇੰਨੀ ਵਧੀਆ ਕੁਆਂਟੀਟੀ ਕੁਆਲਿਟੀ ਦੇ ਰਹੇ ਹਾਂ ਇਹ ਗੱਲ ਤੁਸੀਂ ਮੇਰੇ ਤੋਂ ਨਹੀਂ ਇਹ ਗੱਲ ਸਾਡੇ ਤੋਂ ਪੀਣ ਵਾਲੇ ਭਰਾਵਾਂ ਤੋਂ ਪੁੱਛੋ ਜੀ ਇੱਕ ਵਾਰੀ ਜ਼ਰੂਰ ਮੜਾ ਜਾ ਹੱਥ ਕਰਕੇ ਕਿ ਇਹਨਾਂ ਨੂੰ ਇਹ ਚੀਜ਼ ਕਿੱਦਾਂ ਲੱਗਦੀ ਹੈ ਅਸੀਂ ਬਾਕੀ ਸ਼ਹਿਰ ਨਾਲੋਂ ਥੋੜਾ ਸਾਡਾ ਕੰਮ ਡਿਫਰੈਂਟ ਹੈ ਬਾਕੀ ਮੈਂ ਨਹੀਂ ਜਾਣਦਾ ਲੋਕਸ ਮੈਨੂੰ ਆਪਣੇ ਮੂੰਹ ਆਪ ਆਪ ਆ ਕੇ ਦੱਸਦੇ ਨੇ ਇਹ ਚੀਜ਼ ਤੇ ਵੀਰੇ ਲਾਈਫ ਦੇ ਵਿੱਚ ਕਿੰਨਾ ਕੁ ਸੰਘਰਸ਼ ਕਰਨਾ ਪਿਆ ਕਿ ਕਿ ਚੁਣੌਤੀਆਂ ਦਾ ਆਪਾਂ ਕਹਿ ਸਕਦੇ ਹਾਂ ਸਾਹਮਣਾ ਕਰਨਾ ਪਿਆ ਦੇਖੋ ਜੀ ਸਟੱਡੀ ਵੇਲੇ ਤੱਕ ਤਾਂ ਮੈਂ ਕੋਈ ਖਾਸ ਚੁਣੌਤੀਆਂ ਦਾ ਸਾਹਮਣਾ ਨਹੀਂ ਕੀਤਾ ਪਰ ਮੈਂ ਸਕੂਲ ਦੇ ਵਿੱਚ ਵੀ ਅਸੀਂ ਖੇਡਾਂ ਵਿੱਚ ਵੀ ਮੈਂ ਅਭਲ ਰਿਹਾ ਹਾਂ ਖੇਡਾਂ ਵਿੱਚ ਵੀ ਛੋਟ ਪੜ੍ਹਾਈ ਵਿੱਚ ਤਾਂ ਮੈਂ ਰਹੀ ਰਿਆਂ ਜੀ ਖੇਡਾਂ ਵਿੱਚ ਵੀ ਆਪਾਂ ਪਹਿਲੇ ਨੰਬਰ ਦੇ ਰਹੇ ਹਾਂ ਕੋਈ ਫਰਕ ਨਹੀਂ ਅਜੇ ਤੱਕ ਹੈਗਾ ਮਤਲਬ ਜਿਹੜੀ ਚੀਜ਼ ਨੂੰ ਕਰਦੇ ਹਾਂ ਉਹਨੂੰ ਐਜ਼ ਆ ਸੰਘਰਸ਼ ਲੈ ਕੇ ਚੱਲਦੇ ਆਂ ਵੀ ਕਰਨਾ ਤਾਂ ਪੈਣਾ ਹੀ ਆ ਜੀ ਪਰ ਵੀਰੇ ਅੱਜ ਜੇ ਸਟੱਡੀ ਦੀ ਤੁਸੀਂ ਗੱਲ ਕਰਦੇ ਸਟੱਡੀ ਦੇ ਨਾਲ ਨਾਲ ਤੁਸੀਂ ਸਪੋਰਟਸ ਦੇ ਵਿੱਚ ਵੀ ਅੱਗੇ ਹੋ ਲੇਕਿਨ ਸਪੋਰਟਸ ਦੇ ਵਿੱਚ ਵੀ ਬਹੁਤ ਜ਼ਿਆਦਾ ਓਪਰਚ्युनिटीਜ਼ ਨੇ ਬਹੁਤ ਜ਼ਿਆਦਾ ਲੋਕਾਂ ਨੂੰ ਅੱਗੇ ਵਧਾਇਆ ਜਾ ਰਿਹਾ ਤੁਸੀਂ ਸਪੋਰਟਸ ਦੇ ਵਿੱਚ ਕਿਉਂ ਨਹੀਂ ਟਰਾਈ ਕੀਤਾ ਨਹੀਂ ਤੁਹਾਨੂੰ ਤੁਹਾਨੂੰ ਲੱਗਦਾ ਜੀ ਮੈਂ ਟਰਾਈ ਕਿਉਂ ਨਹੀਂ ਕੀਤਾ ਪਰ ਮੈਨੂੰ ਪਤਾ ਮੈਂ ਟਰਾਈ ਬਹੁਤ ਕੀਤਾ ਉਹਦਾ ਰੀਜ਼ਨ ਦੱਸਦਾ ਜੀ ਕੀ ਹੁੰਦਾ ਕਈ ਵਾਰੀ ਮਾੜੀਆਂ ਸਮੇਂ ਦੀਆਂ ਸਰਕਾਰਾਂ ਲੰਬਾ ਸਮਾਂ ਰਹਿ ਜਾਂਦੀਆਂ ਨੇ ਉਹਨਾਂ ਵਿੱਚ ਕੀ ਹੁੰਦਾ ਕਿ ਤੁਹਾਡਾ ਏਜ ਦਾ ਜਿਹੜਾ ਡਿਫਰੈਂਸ ਹੁੰਦਾ ਹੈ ਨੌਕਰੀ ਲੈਣ ਦਾ ਉਹ ਤੁਹਾਡੀ ਸੋ ਜਰਨਲ ਕੋਟੇ ਦੇ ਵਿੱਚ ਹੋਣ ਕਰਕੇ ਸਾਡੇ ਦਾ ਏਜ ਉਸ ਹੱਬ ਨਾਲ ਅੱਗੇ ਨਿਕਲ ਗਈ ਮੈਂ ਮਿਲਟਰੀ ਜੀ ਵੀ ਜੁਆਇਨ ਕੀਤਾ ਤੁਹਾਨੂੰ ਪਤਾ ਪਿੱਛੇ ਗਵਰਨਮੈਂਟ ਆਫ ਇੰਡੀਆ ਰਹੀ ਹੈ ਜਿਹੜੀ ਮੋਦੀ ਗਵਰਨਮੈਂਟ ਸਾਨੂੰ ਉਸ ਵੇਲੇ ਵੀ ਨੌਕਰੀ ਨਹੀਂ ਮਿਲੀ ਕੋਈ ਮਿਲਟਰੀ ਦੇ ਵਿੱਚ ਵੀ ਮੈਂ ਦੇਖ ਕੇ ਆਇਆ ਸੀਗਾ ਪੁਲਿਸ ਵਿੱਚ ਵੀ ਦੇਖ ਕੇ ਆਇਆ ਸੀ ਚਲੋ ਕਿਤੇ ਨਹੀਂ ਨੰਬਰ ਪਿਆ ਸਾਡਾ ਪਰ ਮੈਂ ਸਾਰਿਆਂ ਦੇ ਟੈਸਟ ਕਲੀਅਰ ਕੀਤੇ ਨੇ ਜੀ ਬਹੁਤ ਵਧੀਆ ਤਾਂ ਲੱਗਦਾ ਹੈ ਕਿ ਨੌਜਵਾਨ ਜਿਹੜੇ ਸਾਡੇ ਪੰਜਾਬ ਦੇ ਬੱਚੇ ਜਿਹੜੇ ਇਸੇ ਕਾਰਨ ਕਿ ਨੌਕਰੀ ਨਹੀਂ ਮਿਲ ਰਹੀ ਜੇ ਨੌਕਰੀ ਮਿਲਦੀ ਹੈ ਤਾਂ ਉਹ ਵੀ 10 ਤੋਂ 15000 ਦੀ ਮਿਲਦੀ ਹੈ ਤਾਂ ਕਰਕੇ ਬਾਹਰ ਜਾ ਰਹੇ ਨੇ ਨਹੀਂ ਜੀ ਨੌਕਰੀ ਮਿਲਦੀ ਆ ਦਾ ਉਹ ਸਾਡੇ ਸਟੇਟ ਵਾਲਿਆਂ ਨੂੰ ਨਹੀਂ ਮਿਲਦੀ ਉਹ ਮਿਲਦੀ ਆ ਯੂਪੀ ਤੇ ਹਰਿਆਣੇ ਵਾਲਿਆਂ ਨੂੰ ਮਿਲਦੀ ਆ ਜੀ ਜਾਂ ਹਿਮਾਚਲ ਵਾਲਿਆਂ ਨੂੰ ਮਿਲਦੀ ਆ ਸਾਡੇ ਪੰਜਾਬ ਦੇ ਵਿੱਚ ਹਾਂ ਸਾਨੂੰ ਨੌਕਰੀ ਨਹੀਂ ਮਿਲਦੀ ਜੀ ਇੱਥੇ ਇਹ ਗੱਲ ਕਿਉਂ ਲੱਗਦਾ ਇਹ ਤੁਹਾਨੂੰ ਇਹ ਕਲੀਅਰ ਆ ਜੀ ਪੂਰੀ ਇਹ ਚੰਗੀ ਤਰ੍ਹਾਂ ਸਾਰੇ ਜਾਣਦੇ ਆ ਮੈਂ ਇਕੱਲਾ ਨਹੀਂ ਕਹਾਂਦਾ ਜੀ ਬਾਕੀ ਮੋਸਟਲੀ ਜਦੋਂ ਅਪਲਾਈ ਕਰਦੇ ਸੀ ਜੇ ਉਦੋਂ ਤਾਂ ਮਿਲੀ ਨਹੀਂ ਸਾਨੂੰ ਅੱਛਾ ਫਿਰ ਇੱਕ ਸੁਪਨਾ ਹੁੰਦਾ ਜਦੋਂ ਆਪਾਂ ਸਟੱਡੀ ਕਰ ਰਹੇ ਹੁੰਦੇ ਆ ਜਦ ਛੋਟੇ ਹੁੰਨੇ ਆ ਇੱਕ ਸੁਪਨਾ ਹੁੰਦਾ ਆ ਕੀ ਆਪਾਂ ਵੱਡੇ ਹੋ ਕੇ ਇਹ ਕੰਮ ਕਰਨਾ ਜਾਂ ਇਹ ਚੀਜ਼ ਬਣਨੀ ਹੈ ਕਿਸੇ ਦਾ ਡਾਕਟਰ ਬਣਦਾ ਹੁੰਦਾ ਕਿਸੇ ਦਾ ਇੰਜੀਨੀਅਰ ਤੁਹਾਡਾ ਕੀ ਸੁਪਨਾ ਸੀ ਕਿਸ ਏਮ ਨੂੰ ਲੈ ਕੇ ਅੱਗੇ ਵਧਦੇ ਸੀ ਦੇਖੋ ਜੀ ਮੇਰਾ ਜਿਹੜਾ ਮਕਸਦ ਸੀਗਾ ਮਿਲਟਰੀ ਦੇ ਵਿੱਚ ਅਫਸਰ ਆਫੀਸਰ ਬਣਨ ਦਾ ਸੀਗਾ ਜੀ ਕਿਉਂਕਿ ਸਰੀਰਕ ਪੱਖੋਂ ਮੈਂ ਆਪਣੇ ਆਪ ਤੇ ਫਿਟਨੈਸ ਤੇ 120 ਸੀ ਤੇ ਆਪਣੇ ਆਪ ਦੇ ਆਪਣੀ ਹੈਲਥ ਲਈ ਬੜਾ ਮਤਲਬ ਬਹੁਤ ਜ਼ਿਆਦਾ ਤੇਜਿਤ ਸੀਗਾ ਇਸ ਚੀਜ਼ ਵੱਲ ਨੂੰ ਲੈ ਕੇ ਇਹਨਾਂ ਚੀਜ਼ਾਂ ਵੱਲ ਮੇਰਾ ਬਹੁਤ ਧਿਆਨ ਸੀਗਾ ਸ਼ੁਰੂ ਤੋਂ ਹੀ ਤੋਂ ਤਾਂ ਹੀ ਮੈਂ ਥੋੜੀ ਜਾੜ ਮੇਰਾ ਮਾਈਂਡ ਵੀ ਉਸ ਹਿਸਾਬ ਦਾ ਹੈ ਕਿ ਮੈਂ ਲੋਕਾਂ ਨੂੰ ਵੀ ਚੰਗੀ ਚੀਜ਼ ਦੇ ਕੇ ਉਹਨਾਂ ਦੀ ਸਿਹਤ ਦਾ ਖਿਆਲ ਰੱਖ ਸਕਾਂ ਜੀ ਜੀ ਤੇ ਲੱਗਦਾ ਹੈ ਕਿ ਅੱਜ ਜੇਕਰ ਨਾਕਾਮਯਾਬ ਹੋਏ ਹੋ ਕਿਸ ਕੀ ਲੱਗਦਾ ਕੀ ਕਾਰਨ ਹੈ ਨਹੀਂ ਨਾਕਾਮਯਾਬ ਬੰਦਾ ਕਦੇ ਨਹੀਂ ਹੁੰਦਾ ਜੀ ਨਾਕਾਮਯਾਬ ਬੰਦਾ ਉਹ ਹੁੰਦਾ ਜਿਹੜਾ ਹਥਿਆਰ ਸਿਰ ਦਿੰਦਾ ਦੇਖੋ ਮੈਂ ਤਾਂ ਅੱਜ ਅੱਜ ਵੀ ਕੰਮ ਕਰ ਰਿਹਾ ਮੈਂ ਨਾਕਾਮਯਾਬ ਨਹੀਂ ਹੈਗਾ ਜੇਕਰ ਅਪੋਰਚ्युनिटी ਮਿਲੂਗੀ ਆਰਮੀ ਦੇ ਵਿੱਚ ਜੁਆਇਨ ਕਰਨ ਦੀ ਕਰੋਂਗੇ ਅੱਜ ਵੀ ਨਹੀਂ ਦੇਖੋ ਹੁਣ ਤਾਂ ਅਪੋਰਚ्युनिटी ਨਹੀਂ ਮਿਲ ਸਕਦੀ ਕਿਉਂਕਿ ਏਜ ਦਾ ਡਿਫਰੈਂਟ ਹੋ ਗਿਆ ਨਾ ਜੀ ਏਜ 28 ਸਾਲਾਂ ਦਾ ਟਾਈਮ ਹੁੰਦਾ ਹੈ ਉਹ ਟਾਈਮ ਨਿਕਲ ਚੁੱਕਿਆ ਹੈ ਜੀ ਸੋ ਟਾਈਮ 30 ਚ ਲੰਘ ਗਿਆ ਹੁਣ ਤਾਂ ਮੌਕਾ ਚ ਉਹ ਤਾਂ ਗੱਲ ਛੱਡੀ ਦਿਓ ਪਰ ਇਹ ਆ ਕਿ ਜੋ ਕੰਮ ਅਸੀਂ ਕੀਤਾ ਆ ਜੋ ਕੰਮ ਮੈਂ ਕਰਦਾ ਆ ਉਹ ਪੂਰੇ ਦਿਲ ਨਾਲ ਔਰ ਪੂਰੇ ਇਮਾਨਦਾਰੀ ਨਾਲ ਔਰ ਪੂਰੀ ਕੁਆਲਿਟੀ ਨਾਲ ਕਰ ਰਿਹਾ ਆ ਅੱਛਾ ਕਿੰਨਾ ਟਾਈਮ ਹੋ ਗਿਆ ਇੱਥੇ ਛੜਦਾਈ ਵੇਚਦੇ ਮੈਨੂੰ ਤਾਂ ਜੀ ਲਗਭਗ ਡੇਢ ਸਾਲ ਹੋ ਗਿਆ ਜੀ ਜ਼ਿਆਦਾ ਨਹੀਂ ਹਾਂਜੀ ਜੀ ਕਿੱਦਾਂ ਦਾ ਰਿਸਪੌਂਸ ਆਂਦਾ ਹੈ ਕਿ ਨੌਜਵਾਨ ਜਦੋਂ ਆਉਂਦੇ ਨੇ ਕਾਲਜ ਵੀ ਇੱਥੇ ਬਹੁਤ ਪਾਸ ਤੇ ਪਾਸ ਮੇ ਆ ਜਦੋਂ ਉਹ ਪਾਸੇ ਜਦੋਂ ਆਉਂਦੇ ਨੇ ਕਿੱਦਾਂ ਦਾ ਰਿਸਪੌਂਸ ਕਰਕੇ ਜਾਂਦੇ ਦੇਖੋ ਮੋਸਟਲੀ ਬੱਚੇ ਉਹਨਾਂ ਦੇ ਵਿੱਚ ਇਹੀ ਗੱਲ ਕਹਿ ਰਹੇ ਆ ਬਾਹਰ ਜਾਣਾ ਬਾਹ ਮੈਂ ਤਾਂ ਉਹਨਾਂ ਨੂੰ ਇਹੀ ਗੱਲ ਕਹਿਣਾ ਉਹ ਬਾਹਰ ਜਾਣਾ ਹੀ ਕਿਉਂ ਆ ਕੰਮ ਤਾਂ ਇੱਥੇ ਹੀ ਸਭ ਕੁਝ ਹੈਗਾ ਯਾਰ ਬਾਹਰਲੀ ਸਟੇਟਾਂ ਤੋਂ ਦਾ ਲੋਕ ਸਾਡੀ ਸਟੇਟ 'ਚ ਕੰਮ ਕਰਨ ਆ ਰਹੇ ਆ ਵੀ ਤੁਸੀਂ ਆਪਣੀ ਸਟੇਟ ਛੱਡ ਕੇ ਬਾਹਰ ਜਾ ਰਹੇ ਹੋ ਰੀਜ਼ਨ ਕੀ ਲੱਗਦਾ ਕਿ ਬੱਚੇ ਜਿਹੜਾ ਬਾਹਰ ਜਾਦੇ ਉਹਦੇ ਵਿੱਚ ਰੀਜ਼ਨ ਇਹ ਹੈ ਜੀ ਕਿ ਇੱਕ ਤਾਂ ਥੋੜਾ ਜਿਹਾ ਸਾਡੇ ਜਿਹੜੇ ਬਾਹਰ ਗਏ ਹੋਏ ਨੇ ਜਦੋਂ ਉੱਥੇ ਜਾ ਕੇ ਉਹ ਵੀਡੀਓ ਪਾਉਂਦੇ ਨੇ ਤਾਂ ਮਗਰ ਵਾਲੇ ਮਗਰ ਵਾਲੇ ਬੰਦਿਆਂ ਨੂੰ ਵੀ ਇਹੀ ਲੱਗਦਾ ਕਿ ਯਾਰ ਲੱਗਦਾ ਇਹ ਜਾੜਾ ਵਧੀਆ ਆ ਪਰ ਅਸਲੀਅਤ ਕੁਝ ਹੋਰ ਹੁੰਦੀ ਆ ਉਹ ਕੰਮ ਵੇਲੇ ਦੀ ਤਾਂ ਦਿਖਾਉਂਦੇ ਨਹੀਂਗੇ ਵੀ ਉਹ ਕੰਮ ਕਿੱਦਾਂ ਕਰਦੇ ਪਏ ਨੇ ਵੀ ਕੰਮ ਹੈਗਾ ਵੀ ਆ ਜਾਂ ਨਹੀਂ ਹੈਗਾ ਕੰਮ ਜੀ ਤੁਸੀਂ ਹੁਣ ਵੇਖੋ ਵੀ ਸਾਰੇ ਬੰਦੇ ਇੱਕ ਜਗ੍ਹਾ ਹੀ ਜਾਣਾ ਸ਼ੁਰੂ ਕਰ ਦੇਣਗੇ ਕਿ ਨਹੀਂ ਜਿਵੇਂ ਕੈਨੇਡਾ ਦੀ ਦੌੜ ਚੱਲਦੀ ਪਈ ਆ ਮਤਲਬ ਇੱਕ ਜਗ੍ਹਾ ਜਾਣ ਲੱਗ ਜਾਨਗੇ ਤਾਂ ਫਿਰ ਉੱਥੇ ਕੰਮ ਤੁਹਾਨੂੰ ਕਿੱਦਾਂ ਮਿਲੂਗਾ ਬਿਲਕੁਲ ਤੇ ਉਸ ਹਾਵ ਨਾਲ ਕੀ ਆ ਕਿ ਮੈਂ ਤਾਂ ਬੰਦਾ ਇਹੀ ਕਹਿਣਾ ਹੁੰਦਾ ਸਟੂਡੈਂਟਸ ਨੂੰ ਵੀ ਯਾਰ ਬਾਹਰ ਨਾ ਜਾਓ ਕਿ ਇਹ ਜਿਹੜੀ ਧਰਤੀ ਹੈ ਇਹ ਸਾਡੀ ਧਰਤੀ ਬਹੁਤ ਮਹਾਨ ਧਰਤੀ ਹੈ ਸਭ ਕੁਝ ਇੱਥੇ ਹੈਗਾ ਸਭ ਕੁਝ ਇੱਥੇ ਹੈਗਾ ਜੇ ਚੰਗਾ ਕਰੋਗੇ ਤਾਂ ਤੇ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਆਪਣੇ ਵੱਲੋਂ ਮੈਸੇਜ ਖਾਸ ਕਰਕੇ ਮੇਰਾ ਮੈਸੇਜ ਦਾ ਹੀ ਇਹੀ ਮੈਸੇਜ ਹੈ ਵੀ ਤੁਸੀਂ ਸਭ ਤੋਂ ਪਹਿਲਾਂ ਨਸ਼ਾ ਛੱਡੋ ਜੀ ਨਸ਼ਾ ਛੱਡੋ ਔਰ ਨਵੀਂ ਪੀੜ੍ਹੀ ਨੂੰ ਇਹ ਕਹਿਣਾ ਚਾਹੁੰਦਾ ਵੀ ਬਿਲਕੁਲ ਬਿਲਕੁਲ ਵੀ ਬਿਲਕੁਲ ਵੀ ਨਸ਼ੇ ਵੱਲ ਨਾ ਲੱਗੋ ਦੂਸਰਾ ਤੁਸੀਂ ਇੱਥੇ ਗਰਾਊਂਡ ਲੈਵਲ ਤੇ ਭੇਡ ਚਾਲ ਨਾ ਬਣੋ ਪੇਡਾ ਨਾ ਬਣੋ ਤੁਸੀਂ ਇੱਥੇ ਸ਼ੇਰਾਂ ਵਾਂਗੂ ਰਹੇ ਹੋ ਪੰਜਾਬ ਦੇ ਵਿੱਚ ਸ਼ੇਰਾਂ ਦਾ ਇਲਾਕਾ ਆ ਸ਼ੇਰਾਂ ਵਾਲੀ ਕੌਮ ਆ ਇਹ ਸਾਰੀ ਪੰਜਾਬੀ Hindu ਹੋਣ ਪੰਜਾਬੀ Sikh ਹੋਣ ਸਾਰੇ ਇਕੱਠੇ ਰਹਿੰਦੇ ਨੇ ਭਾਈ ਭਾਈ ਬਣ ਕੇ ਠੀਕ ਹੈ ਜੀ ਜੋ ਸਾਰੇ ਇਕੱਠੇ ਰਹਿ ਸਕਦੇ ਨੇ ਤਾਂ ਫਿਰ ਕਮੀ ਕਿਸ ਗੱਲ ਦੀ ਆ ਬਿਲਕੁਲ ਤੁਸੀਂ ਇੱਕ ਦੂਜੇ ਵੱਲ ਦੇਖ ਕੇ ਬਾਹਰ ਨਾ ਜਾਓ ਬੜੀ ਹੱਥ ਜੋੜ ਕੇ ਬੇਨਤੀ ਐ ਔਰ ਦੂਸਰਾ ਤੁਸੀਂ ਆਪਣੇ ਪਰਿਵਾਰਾਂ ਨੂੰ ਇੱਥੇ ਸੰਭੋ ਆਪਣੀਆਂ ਜ਼ਮੀਨਾਂ ਨੂੰ ਸੰਭੋ ਦੂਸਰਾ ਤੁਸੀਂ ਇਹੇ ਕਰੋ ਕਿ ਜਿਹੜਾ ਪਾਣੀ ਆ ਉਹਨੂੰ ਵੇਸਟ ਨਾ ਕਰੋ ਇਹ ਅੱਜ ਦੇ ਸਮੇਂ ਦੇ ਵਿੱਚ ਪਾਣੀ ਆਉਣ ਵਾਲੇ ਸਮੇਂ ਦੀ ਜੰਗ ਬਣੇਗਾ ਸੋ ਪਾਣੀ ਨੂੰ ਸੇਵ ਕਿੱਦਾਂ ਕੀਤਾ ਜਾ ਸਕਦਾ ਹੈ ਮੈਂ ਗਵਰਨਮੈਂਟ ਨੂੰ ਅਪੀਲ ਕਰਦਾ ਹਾਂ ਗਵਰਨਮੈਂਟ ਦੇਖੋ ਮੇਰੀ ਸੁਣੇ ਨਾ ਸੁਣੇ ਮੈਨੂੰ ਤਾਂ ਪਤਾ ਹੈ ਉਹਨਾਂ ਦੀ ਆਪਣੀ ਮਰਜ਼ੀ ਹੈ ਜੀ ਉਹ ਤਾਂ ਉਹਨਾਂ ਦੀ ਸੁਣਦੇ ਹੈ ਜਿੰਨਾਂ ਕੋਲੇ ਬਹੁਤ ਜ਼ਿਆਦਾ ਗਿਆਨ ਹੈ ਪਾਵਰ ਹੈ ਦੇਖੋ ਅੱਜ ਦੇ ਸਮੇਂ ਵਿੱਚ ਝੋਨਾ ਸਾਡੇ ਲਈ ਸਹੀ ਨਹੀਂ ਹੈ ਇਹਨੂੰ ਬੰਦ ਕਰ ਦਿਓ ਨਹੀਂ ਤਾਂ ਸਾਡੇ ਇੱਥੇ ਸੋਕਾ ਪੈਣ ਲੱਗਿਆ ਬਹੁਤ ਟਾਈਮ ਨਹੀਂ ਲੱਗਣਾ ਜਿੱਦਾਂ ਫਟੇਗੜ ਸਾਹਿਬ ਤੁਸੀਂ ਦੇਖਿਆ ਪਾਣੀ ਦੀ ਬੜੀ ਕਮੀ ਹੋ ਗਈ ਹੈ ਨਹਿਰਾਂ ਭਰੀਆਂ ਹੋਈਆਂ ਬਾਹਰਲੇ ਸਟੇਟਾਂ ਨੂੰ ਜਾ ਰਹੀਆਂ ਨੇ ਅਸੀਂ ਇੱਥੇ ਓਕੇ ਹੋਏ ਬੈਠੇ ਆ ਪਾਣੀ ਤੋਂ ਸਾਡੇ ਇੱਥੇ ਲੋਕ ਝੋਨਾ ਲਾਉਣ ਲਈ ਪਾਣੀ ਨੂੰ ਤਰਸਦੇ ਬੈਠੇ ਫਿਰਦੇ ਨੇ ਤੇ ਅਸੀਂ ਜਾਂ ਨਹਿਰਾਂ ਦਾ ਪਾਣੀ ਘਰ-ਘਰ ਬਾਹਰ ਜਾ ਰਿਹਾ ਰਾਜਸਥਾਨ ਵੱਲ ਤੇ ਉਹਨਾਂ ਨਹਿਰਾਂ ਦੇ ਵਿੱਚੋਂ ਜੇ ਕੋਈ ਪਾਈਪ ਪਾ ਕੇ ਖੇਤਾਂ ਨੂੰ ਸਿੱੜਦਾ ਆ ਉਹਤੇ ਵੱਡੇ ਮੋٹے ਪਰਚੇ ਦਰਜ ਕਰਦੇ ਨੇ ਇਹ ਲੋਕ ਸੋ ਮੈਂ ਤਾਂ ਇਹ ਕਹਿੰਦਾ ਵੀ ਇਹ ਕੰਮ ਨਾ ਕਰੋ ਪੰਜਾਬ ਦੇ ਹੋ ਤਾਂ ਪੰਜਾਬ ਦੇ ਬਣ ਕੇ ਰਹੋ ਨਹੀਂ ਤਾਂ ਅਸੀਂ ਵੋਟ ਕੇਸਟੀ ਕਰਾਂਗੇ ਹਮੇਸ਼ਾ ਤੁਹਾਡੇ